ਕਿੰਨੀ ਠੰਡ ਆ, ਹਾਏ ਰੱਬਾ।
ਠੰਡ ਤਾਂ ਬਾਹਲੀ ਆ, ਰਜਾਈ ਤੋਂ ਤਾਂ ਬਾਹਰ ਪੈਰ ਕੱਢ ਵੀ ਨਹੀਂ ਹੁੰਦਾ। ਪੈਰ ਕੀ, ਮੇਰੇ ਤੇ ਤਾਂ ਹੱਥ ਵੀ ਨਹੀਂ ਨਿਕਲਦੇ ਹੈਗੇ, ਤੇ ਤੂੰ ਬਿਨਾਂ ਟੋਪੀ ਤੋਂ ਹੀ ਬੈਠੀ ਆ।
ਮੇਰੇ ਤੋਂ ਨਾ ਟੋਪੀ ਲਈ ਨਹੀਂ ਜਾਂਦੀ, ਮੇਰੇ ਤਾਂ ਸਿਰ 'ਚ ਖਾਜ ਹੋਣ ਲੱਗ ਜਾਂਦੀ ਆ। ਤੂੰ ਪਤਾ ਨਹੀਂ ਕਿਵੇਂ ਲੈ ਲੈਂਦੀ ਆ ਟੋਪੀ।
ਮੈਂ ਤਾਂ ਸਾਫ ਸਫਾਈ ਦਾ ਧਿਆਨ ਹੀ ਬਹੁਤ ਰੱਖਦੀ ਆ। ਆ ਟੋਪੀ ਰੋਜ਼ ਬਦਲਦੀ ਆ ਤੇ ਸਿਰ ਵੀ ਤੀਏ ਚੌਥੇ ਦਿਨ ਨਹਾ ਹੀ ਲੈਂਦੀ ਆ ਮੈਂ।
ਤੀਏ ਚੌਥੇ ਦਿਨ, ਉਹ ਵੀ ਇੰਨੀ ਠੰਡ 'ਚ? ਹਾਏ ਓਏ ਰੱਬਾ, ਮੈਂ ਤਾਂ ਹਫ਼ਤੇ ਬਾਅਦ ਸਿਰ ਧੋਨੀ ਆ। ਮੇਰੇ ਤੋਂ ਨਹੀਂ ਇੰਨੀ ਠੰਡ 'ਚ ਰੋਜ਼ ਨਹਾਇਆ ਜਾਂਦਾ।
ਤਾਂ ਹੀ ਮੈਂ ਕਰਾਂ, ਸਮੈਲ ਜੀ ਕਿੱਥੋਂ ਆਉਂਦੀ ਆ? ਤੇਰੇ ਸਿਰ 'ਚੋਂ ਹੀ ਆਉਂਦੀ ਆ ਜ਼ਰੂਰ। ਪੱਕਾ ਨਾ ਤੇਰੇ ਸਿਰ 'ਚ ਜੂਆਂ ਵੀ ਹੋਣਗੀਆਂ, ਤਾਂ ਹੀ ਆ ਖਾਜ ਹੁੰਦੀ ਰਹਿੰਦੀ ਆ ਤੇਰੇ।
ਨਹੀਂ ਜੀ, ਮੇਰੇ ਤਾਂ ਕੋਈ ਜੂਆਂ ਨਹੀਂ ਹੈਗੀਆਂ, ਤੇਰੇ ਹੋਣਗੀਆਂ, ਤਾਂ ਹੀ ਤਾਂ ਸਿਰ ਤੋਂ ਟੋਪੀ ਨਹੀਂ ਲਾਹੁੰਦੀ।
ਉਹ ਮੇਰੇ ਨਹੀਂ ਹੈਗੀਆਂ ਜੂਆਂ ਜਾਂ ਨਾਲੇ ਆ ਟੋਪੀ ਲੈਣ ਦਾ ਨਾ ਲੈਣ ਦਾ ਜੂਆਂ ਨਾਲ ਕੀ ਸੰਬੰਧ ਆ?
ਜੂਆਂ ਦਾ ਟੋਪੀ ਨਾਲ ਕੀ ਸੰਬੰਧ ਆ ਤੇ ਕੀ ਨਹੀਂ, ਇਹ ਮੈਨੂੰ ਤਾਂ ਪਤਾ ਨਹੀਂ, ਪਰ ਤੈਨੂੰ ਬਾਹਲਾ ਪਤਾ, ਤਾਂ ਹੀ ਤਾਂ ਤੂੰ ਆ ਗੱਲ ਛੇੜੀ ਆ।
ਜਾ ਨੀ, ਮੈਂ ਤਾਂ ਤੈਨੂੰ ਮਜ਼ਾਕ ਕਰਦੀ ਸੀ, ਤੂੰ ਗੱਲ ਨੂੰ ਕਿੱਧਰ ਦੀ ਕਿੱਧਰ ਲੈ ਗਈ।
ਲੈ ਫਿਰ ਮੈਂ ਕਿਹੜਾ ਸੀਰੀਅਸ ਬੋਲਦੀ ਆ, ਮੈਂ ਵੀ ਤਾਂ ਮਜ਼ਾਕ ਹੀ ਕਰਦੀ ਆ। ਚੱਲ ਬਹੁਤ ਹੋ ਗਿਆ ਹਾਸਾ ਮਜ਼ਾਕ, ਹੁਣ ਮੰਮੀ ਨੂੰ ਕਹਿਨੇ ਆ ਪੂਰਾ ਕੱਪ ਕੱਪ ਚਾਹ ਬਣਾ ਲਿਆਵੇ, ਠੰਡ ਜੀ ਉਤਰ ਜੂਗੀ।
ਠੰਡ ਜੀ ਉਤਰ ਜੂਗੀ, ਹੋਰ ਕੀ, ਬਾਹਲੀ ਠੰਡ ਆ।
ਹਾਏ ਰੱਬਾ। ਮੰਮੀ।
ਮੰਮੀ, ਗੱਲ ਸੁਣਿਓ।
ਹਾਂ ਪੁੱਤ, ਤੁਸੀਂ ਆਵਾਜ਼ ਮਾਰੀ ਸੀ?
ਮੰਮੀ, ਠੰਡ ਬਹੁਤ ਲੱਗੀ ਜਾਂਦੀ ਆ, ਘੁੱਟ ਘੁੱਟ ਚਾਹ ਬਣਾ ਲਿਆਓ।
ਮੰਮੀ, ਚਾਹ ਦੇ ਨਾਲ ਨਾ ਗਰਮ ਗਰਮ ਥੋੜੇ ਜਿਹੇ ਪਕੌੜੇ ਵੀ ਕੱਢ ਦਿਓ।
ਤੂੰ ਪਕੌੜੇ ਖਾਣੇ ਆ?
ਹਾਂ।
ਮੰਮੀ, ਮੇਰਾ ਤਾਂ ਪੰਜੀਰੀ ਖਾਣ ਨੂੰ ਜੀ ਕਰਦਾ, ਮੇਰੇ ਲਈ ਪੰਜੀਰੀ ਬਣਾ ਦਿਓ।
ਪੁੱਤ, ਮੈਂ ਪਕੌੜੇ ਵੀ ਬਣਾ ਦਿੰਦੀ ਆ, ਪੰਜੀਰੀ ਵੀ ਬਣਾ ਦਿੰਦੀ ਆ, ਥੋੜੀ ਦੇਰ ਠਹਿਰ ਜਾਓ।
ਥੋੜੀ ਦੇਰ? ਪਰ ਕਿਉਂ?
ਪੁੱਤ, ਮੈਂ ਕੱਪੜੇ ਧੋਂਦੀ ਸੀ, ਦੋ ਕੁ ਰਹਿੰਦੇ ਨੇ, ਮੈਂ ਪਹਿਲਾਂ ਉਹ ਧੋ ਲਵਾਂ, ਫੇਰ ਬਣਾ ਦਿੰਦੀ ਆ ਚਾਹ।
ਮੰਮੀ, ਕੱਪੜਿਆਂ ਨੂੰ ਤਾਂ ਹਜੇ ਟਾਈਮ ਲੱਗੂਗਾ। ਤੁਸੀਂ ਐ ਕਰੋ, ਪਹਿਲਾਂ ਸਾਨੂੰ ਖਾਣ ਪੀਣ ਨੂੰ ਬਣਾ ਕੇ ਦੇ ਦਿਓ, ਭੁੱਖ ਲੱਗੀ ਹੋਈ ਆ। ਕੱਪੜੇ ਤੁਸੀਂ ਬਾਅਦ ਚ ਧੋ ਲਿਓ।
ਠੀਕ ਆ ਪੁੱਤ, ਮੈਂ ਬਣਾ ਕੇ ਲਿਆਉਂਦੀ ਆ।
ਚਲੋ, ਖਾਣ ਪੀਣ ਦਾ ਤਾਂ ਇੰਤਜ਼ਾਮ ਹੋ ਗਿਆ, ਪਰ ਵਿਹਲੇ ਬੈਠੇ ਵੀ ਟਾਈਮ ਪਾਸ ਨਹੀਂ ਹੁੰਦਾ, ਰਜਾਈ ਚੋਂ ਵੀ ਨਹੀਂ ਨਿਕਲਿਆ ਜਾਂਦਾ। ਫਿਰ ਹੁਣ ਕੀ ਕਰੀਏ?
ਮੈਂ ਇਹ ਸੋਚ ਰਹੀ ਹਾਂ, ਕਿਉਂ ਨਾ ਆਪਾਂ ਗੇਮ ਖੇਡੀਏ?
ਹਾਂ, ਇਹ ਵੀ ਸਹੀ ਆ, ਪਰ ਕਿਹੜੀ ਗੇਮ ਖੇਡਾਂਗੇ, ਉਹ ਵੀ ਰਜਾਈ 'ਚ ਬੈਠੇ ਬੈਠੇ?
ਲੂਡੋ ਖੇਡੀ? ਮੇਰੇ ਫੋਨ 'ਚ ਹੈਗੀ ਆ।
ਛੇਤੀ ਛੇਤੀ ਕੱਢ, ਮੇਰੀ ਫੇਵਰੇਟ ਗੇਮ ਆ।
ਮੈਂ ਲਾਲ ਡੀਟੀ ਲਊ।
ਮੇਰੀ ਹਰੀ ਵਾਲੀ, ਮੇਰਾ ਫੇਵਰੇਟ ਕਲਰ ਆ।
ਠੀਕ ਹੈ।
ਇਹ ਆ ਲੈ।
ਆ ਲੈ।
ਇਹ ਹਾਂ, ਕੀ ਤੇਰੀ ਪਹਿਲਾਂ ਨਿਕਲੇ ਹੀ। ਤੇਰਾ ਫੋਨ ਆ ਨਾ, ਤਾਂ ਕਰਕੇ ਤੂੰ ਕੁਛ ਕੀਤਾ ਹੋਣਾ। ਮੇਰੇ ਫੋਨ ਤੇ ਵੀ ਕਰ ਆਹ ਗੇਮ, ਮੈਂ ਉਹਦੇ ਤੇ ਖੇਡੂ।
ਖੇਡਣੀ ਹੈ ਨਾ, ਇਸੇ ਤੇ ਖੇਡ ਲਾ, ਮੇਰੇ ਤੋਂ ਨੀ ਮੱਥਾ ਵੱਜਦਾ।
ਹੱਦ ਆ ਤੇਰੀ। ਕੋਈ ਨਹੀਂ, ਮੈਂ ਜਿੱਤ ਕੇ ਦਿਖਾਉ। ਆ ਲੈ।
ਲੈ, ਨਿਕਲੇ ਤੇਰੀ ਹੁਣ।
ਤੂੰ ਤੇਰੀ ਤਾਂ ਐਡਾ ਗੇੜਾ ਕੱਢ ਗਈ। ਕੋਈ ਨਹੀਂ, ਹੁਣ ਦੇਖੀ। ਆ ਇੱਕ ਹੋਰ ਨਿਕਲੀ। ਹਟ ਹਟ, ਮੇਰੀ ਵਾਰੀ। ਚੱਲ।
ਆ ਲੈ, ਹੁਣ ਮੈਂ ਤੇਰੀ ਡੀਟੀ ਕੱਟੂ। ਆ ਗਈ ਤੇਰੀ ਉਹ ਤੇ।
ਤੂੰ ਆ ਤਾਂ ਸਹੀ ਮੇਰੇ ਮੂਹਰੇ, ਦੇਖੀ ਲੰਘ ਕੇ ਦਿਖਾ। ਆ ਲੈ।
ਸ਼ੈਲੀ।
ਤੁਸੀਂ ਇੱਥੇ ਕੀ ਕਰਨ ਆਏ ਹੋ?
ਤੈਨੂੰ ਲੈਣ ਆਇਆ।
ਨਾ ਤੁਹਾਨੂੰ ਕਿਹਨੇ ਕਿਹਾ ਸੀ ਵੀ ਮੈਨੂੰ ਲੈਣ ਆ ਜਾਓ? ਮੈਂ ਤੁਹਾਨੂੰ ਪਹਿਲਾਂ ਹੀ ਕਹਿ ਕੇ ਆਈ ਆ ਵੀ ਠੰਡ ਠੰਡ ਮੈਂ ਆਪਣੇ ਪੇਕੇ ਰਹਿ ਕੇ ਆਉਂਗੀ।
ਉਹ ਤਾਂ ਹੁਣ ਇੰਨੇ ਦਿਨ ਤਾਂ ਰਹਿ ਪਈ, ਹੁਣ ਤੂੰ ਚੁੱਪ ਕਰਕੇ ਘਰ ਚੱਲ ਯਾਰ।
ਹੱਦ ਹੋ ਗਈ ਰਾਜ ਤੇਰੀ ਵੀ। ਉਹ ਅਸੀਂ ਦੋਵੇਂ ਭੈਣਾਂ ਨੇ ਪ੍ਰੋਗਰਾਮ ਬਣਾਇਆ ਵੀ ਅਸੀਂ ਇੱਕ ਹੀ ਇਕੱਠੀਆਂ ਹੀ ਰਵਾਂਗੀਆਂ, ਤੇ ਤੂੰ ਉਹਨੂੰ ਲੈਣ ਵੀ ਆ ਗਿਆ।
ਉਹ ਤਾਂ ਗੱਲ ਤੁਹਾਡੀ ਠੀਕ ਹੈ ਦੀਦੀ, ਪਰ ਪਿੱਛੇ ਘਰ ਦਾ ਔਖਾ ਹੋ ਜਾਂਦਾ ਹੈ। ਮੇਰੀ ਮਾਂ ਨੂੰ ਇੰਨੀ ਠੰਡ 'ਚ ਕੰਮ ਕਰਨਾ ਪੈਂਦਾ ਹੈ। ਉਹ ਤਾਂ ਪਹਿਲੀ ਨਹੀਂ ਠੀਕ ਹੈਗੀ।
ਨਾ ਤੁਹਾਨੂੰ ਕੀ ਮੈਂ ਕੋਈ ਕੰਮ ਵਾਲੀ ਲੱਗਦੀ ਆ? ਨਾਲੇ ਇੱਥੇ ਵੀ ਨਾ ਮੇਰੀ ਮਾਂ ਹੀ ਕੰਮ ਕਰਦੀ ਆ, ਮੈਂ ਨਹੀਂ।
ਉਹ ਫਿਰ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ, ਬੁੱਢੀ ਠੇਰੀ ਮਾਰ ਰਸੋਈ 'ਚ ਜਾ ਕੇ ਕੰਮ ਕਰ ਰਹੀ ਹੈ, ਤੇ ਤੁਸੀਂ ਦੀਦੀ ਇਹ ਜਿਹੜਾ ਗੋਡੇ ਨਾਲ ਗੋਡਾ ਲਾਈ ਬੈਠੇ ਹੋ, ਤੁਹਾਨੂੰ ਸਮਝਾਉਣਾ ਚਾਹੀਦਾ ਇਹਨੂੰ। ਵੈਸੇ ਕਹਿਣਾ ਤਾਂ ਨਹੀਂ ਮੈਨੂੰ ਚਾਹੀਦਾ, ਤੁਸੀਂ ਦੋਨਾਂ ਨੇ ਨਾ ਬੇਸ਼ਰਮੀ ਦੀ ਹੱਦ ਲਾ ਰੱਖੀ ਹੈ। ਦੋਨੇ ਜਣੀਆਂ ਰਜਾਈ 'ਚ ਵੜੀਆਂ ਬੈਠੀ ਹੋ ਤੇ ਕੰਮ ਉੱਥੇ ਮੇਰੀ
ਸਹੁਰੇ ਘਰ ਤਾਂ ਸਾਨੂੰ ਕੰਮ ਕਰਨਾ ਹੀ ਪੈਂਦਾ, ਫਿਰ ਪੇਕੇ ਘਰ ਆ ਕੇ ਵੀ ਸਾਨੂੰ ਆਰਾਮ ਨਾ ਮਿਲੇ, ਫਿਰ ਸਾਨੂੰ ਇੱਥੇ ਆਉਣ ਦਾ ਕੀ ਫਾਇਦਾ?
ਥੋੜਾ ਜਿਹਾ ਨਾ ਆਪਦੀ ਅਕਲ ਨੂੰ ਹੱਥ ਮਾਰੋ। ਉਹ ਤੁਸੀਂ ਆਪਦੀ ਉਮਰ ਵੀ ਦੇਖੋ, ਨਾਲੇ ਆਪਦੀ ਮਾਂ ਦੀ ਉਮਰ ਦੇਖੋ। ਤੁਹਾਨੂੰ ਨਾ ਹੁਣ ਉਹਨੂੰ ਆਰਾਮ ਕਰਾਉਣਾ ਚਾਹੀਦਾ, ਨਾ ਕਿ ਤੁਹਾਨੂੰ ਆਪ ਆਰਾਮ ਕਰਨਾ ਚਾਹੀਦਾ। ਕਹਿਣ ਨੂੰ ਤਾਂ ਨਾ ਮੈਂ ਉਹਨਾਂ ਦਾ ਜਮਾਈ ਆ ਤੇ ਤੁਸੀਂ ਉਹਨਾਂ ਦੀਆਂ ਧੀਆਂ, ਪਰ ਮੈਨੂੰ ਸੋਚ ਕੇ ਇਹ ਬੜਾ ਦੁੱਖ ਲੱਗਦਾ ਵੀ ਤੁਸੀਂ ਅਈਆਂ ਹੀ ਹੋ। ਜਿਹੜੀਆਂ ਆਪਦੀ ਮਾਂ ਨੂੰ ਨਹੀਂ ਪੁੱਛਦੀਆਂ, ਉਹ ਆਪਦੀਆਂ ਸੱਸਾਂ ਨੂੰ ਕੀ ਪੁੱਛਣਗੀਆਂ?
ਸਤਿ ਸ੍ਰੀ ਅਕਾਲ ਜੀ। ਹਾਂਜੀ, ਇਸ ਵੀਡੀਓ ਵਿੱਚ ਜਿਹੜਾ ਮੈਸੇਜ ਦਿੱਤਾ ਗਿਆ ਨਾ, ਉਮੀਦ ਕਰਦੇ ਆ ਤੁਹਾਨੂੰ ਸਮਝ ਲੱਗ ਹੀ ਗਿਆ ਹੋਣਾ।
ਇਸ ਵੀਡੀਓ ਵਿੱਚ ਦਰਅਸਲ ਇਹ ਦਿਖਾਇਆ ਗਿਆ ਕਿ ਦੋ ਧੀਆਂ ਆਪਣੇ ਪੇਕੇ ਰਹਿਣ ਆਈਆਂ ਹੋਈਆਂ ਨੇ ਤੇ ਨਾ ਉਹ ਆਪਣੇ ਸਹੁਰੇ ਕੰਮ ਕਰਕੇ ਰਾਜੀ ਨੇ ਤੇ ਨਾ ਹੀ ਆਪਣੇ ਪੇਕੇ।
ਸਹੁਰਿਆਂ ਤੋਂ ਵੀ ਕੰਮ ਨਾ ਕਰਨਾ ਪਵੇ, ਉੱਥੋਂ ਬਚਦੀਆਂ ਮਾਰੀਆਂ ਪੇਕੇ ਆ ਜਾਂਦੀਆਂ ਨੇ, ਪਰ ਪੇਕੇ ਆ ਕੇ ਵੀ ਆਪਣੀ ਮਾਂ ਨੂੰ ਤੰਗ ਕਰਦੀਆਂ ਨੇ। ਹਾਲਾਂਕਿ ਉਹ ਮਾਂ ਜਿਹਦੀ ਉਮਰ ਹੋ ਚੁੱਕੀ ਹੈ, ਜਿਹਨੂੰ ਰੈਸਟ ਮਿਲਣੀ ਚਾਹੀਦੀ ਆ, ਉਹ ਆਪਣੀਆਂ ਧੀਆਂ ਦੇ ਅੱਗੇ ਪਿੱਛੇ ਘੁੰਮਦੀ ਫਿਰਦੀ ਆ ਤੇ ਸਾਰਾ ਕੰਮ ਕਰਦੀ ਆ। ਇਦਾਂ ਨਾ ਕਰਿਆ ਕਰੋ, ਆਪਣੀ ਮਾਂ ਨੂੰ ਵੀ ਦੇਖੋ। ਜੇ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤੇ ਤੁਸੀਂ ਸਾਡੀ ਇਸ ਰਾਏ ਤੋਂ ਸਹਿਮਤ ਹੋ ਤਾਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਆਪਣੇ ਸੁਝਾਅ ਦੇਣਾ ਨਾ ਸਾਨੂੰ ਭੁੱਲਿਓ। ਸਤਿ
ਸਤਿ ਸ਼੍ਰੀ ਅਕਾਲ।